Welcome students, ਕਿੱਸਾ ਕਾਵਿ ਬਾਰੇ ਸਾਡੀ ਵੀਡੀਓ ਆ। ਹਾਫਿਜ਼ ਬਰਖੁਰਦਾਰ ਦੇ ਕਿੱਸਿਆਂ ਉੱਪਰ ਫਾਰਸੀ ਦਾ ਪ੍ਰਭਾਵ ਜ਼ਿਆਦਾ ਏ। ਯੂਸਫ ਜ਼ੁਲੈਖਾ ਦਾ ਧਰਾਤਲ ਈਰਾਨ ਨਾਲ ਸੰਬੰਧਿਤ ਆ, ਜਿਸ ਦਾ ਜ਼ਿਕਰ ਕੁਰਾਨ ਸ਼ਰੀਫ ਵਿੱਚ ਵੀ ਹੋਇਆ। ਅਹਿਮਦ ਗੁੱਜਰ ਦੇ ਕਿੱਸੇ ਹੀਰ ਦੀ ਭਾਸ਼ਾ ਕੇਂਦਰੀ ਜਿਹੜੀ ਪੰਜਾਬੀ ਮਾਝੀ ਆ, ਕੇਂਦਰੀ ਪੰਜਾਬੀ ਮਾਝੀ ਦਾ ਮਤਲਬ ਸੈਂਟਰ ਦੀ ਹੈ ਪੰਜਾਬ ਦੀ ਜਿਹੜੀ, ਇਸ ਦੇ ਕੁੱਲ 232 ਬੰਦ ਨੇ। ਸਦੀਕ ਲਾਲੀ ਨੇ ਸਿਰਫ ਯੂਸਫ ਜ਼ੁਲੈਖਾ ਦਾ ਕਿੱਸਾ ਲਿਖਿਆ, ਜਿਸ ਵਿੱਚ ਅਰਬੀ ਫਾਰਸੀ ਦਾ ਰੰਗ ਬੜਾ ਗੂੜ੍ਹਾ ਏ। ਮੀਆਂ ਮੁਹੰਮਦ ਬਖਸ਼ ਸਦੀਕ ਲਾਲੀ ਬਾਰੇ ਲਿਖਦਾ ਏ, ਹਿੱਕ ਸਦੀਕ ਕਹਾਵੇ ਲਾਲੀ ਮਰਦ ਭਲਾ ਕੋਈ ਹੋਇਆ, ਮੇਹਤਰ ਯੂਸਫ ਦਾ ਉਸ ਸਿਹਰਾ ਚੁਣ ਕੇ ਫੁੱਲ ਪਰੋਇਆ। ਮੀਆਂ ਚਿਰਾਗ ਨੇ ਹੀਰ ਰਾਂਝਾ ਕਿੱਸੇ ਦੀ ਰਚਨਾ ਕੀਤੀ ਸੀ। ਦੇਖੋ, ਹੁਣ ਜਿਹੜੇ ਇਹ ਕਵੀ ਨੇ ਜਾਂ ਰਾਈਟਰ ਨੇ, ਇਹਨਾਂ ਬਾਰੇ ਤੁਹਾਨੂੰ ਪੁੱਛਿਆ ਜਾ ਸਕਦਾ ਕਿ ਜਿਵੇਂ ਹੀਰ ਰਾਂਝਾ ਰਾਈਟਰ ਦਾ ਨਾਮ ਦੇ ਕੇ ਪੁੱਛਿਆ ਜਾ ਸਕਦਾ ਕਿ ਇਸ ਨੇ ਕਿਸ ਦੀ ਰਚਨਾ ਕੀਤੀ, ਕਿਸ ਕਿੱਸੇ ਦੀ ਰਚਨਾ ਕੀਤੀ, ਜਾਂ ਕਿੱਸੇ ਦਾ ਨਾਮ ਦੇ ਕੇ ਪੁੱਛਿਆ ਜਾ ਸਕਦਾ ਕਿ ਇਸ ਕਿੱਸੇ ਨੂੰ ਕਿਹੜੇ ਰਾਈਟਰ ਨੇ ਲਿਖਿਆ ਹੈ ਜਾਂ ਕਿਹੜੇ ਕਵੀ ਨੇ ਇਸ ਦੀ ਰਚਨਾ ਕੀਤੀ ਹੈ। ਸੂਰਤ ਇਸ ਹਿਸਾਬੋਂ ਬਾਹਰ ਕਿਆ ਕਿਆ ਸਿਫਤ ਕਰੀਵੇ, ਮੂੰਹ ਮਹਿਤਾਬ ਸਨੋਬਰ ਕਾਮਤ ਅੱਖੀਂ ਰੋਸ਼ਨ ਦੀਵੇ। ਇਹ ਸਤਰਾਂ ਹਾਫਿਜ਼ ਬਰਖੁਰਦਾਰ ਦੇ ਕਿੱਸੇ ਯੂਸਫ ਜ਼ੁਲੈਖਾ ਵਿੱਚੋਂ ਹਨ, ਜਿਨ੍ਹਾਂ ਵਿੱਚ ਜ਼ੁਲੈਖਾ ਦੀ ਸੁੰਦਰਤਾ ਦਾ ਬਿਆਨ ਹੋਇਆ ਹੈ। ਹਾਫਿਜ਼ ਨੇ ਸ਼ਿੰਗਾਰ ਰਸ ਦੀ ਵਰਤੋਂ ਵਧੇਰੇ ਕੀਤੀ ਆ। ਮੀਆਂ ਚਿਰਾਗ ਦਾ ਸਮਾਂ 1521 ਤੋਂ 1707 ਈਸਵੀ ਤੱਕ ਮੰਨਿਆ ਜਾਂਦਾ ਹੈ। 16ਵੀਂ ਸਦੀ ਦੇ ਕਿੱਸਾਕਾਰ ਦਮੋਦਰ ਤੇ ਪੀਲੂ ਹਨ। 17ਵੀਂ ਸਦੀ ਦੇ ਕਿੱਸਾਕਾਰ ਹਾਫਿਜ਼ ਬਰਖੁਰਦਾਰ, ਅਹਿਮਦ ਗੁੱਜਰ, ਸਦੀਕ ਲਾਲੀ ਤੇ ਮੀਆਂ ਚਿਰਾਗ ਆਦਿ। 16ਵੀਂ ਤੇ 17ਵੀਂ ਸਦੀ ਜਿਹੜੀ ਆ ਉਹ ਮੁਗਲ ਕਾਲ ਜਾਂ ਗੁਰੂ ਨਾਨਕ ਕਾਲ ਦਾ ਸਮਾਂ ਕਹਾਉਂਦੀ ਹੈ, ਤਾਂ ਇਸ ਦੇ ਕਿੱਸਾਕਾਰ ਨੇ। 18ਵੀਂ ਸਦੀ ਦੇ ਪ੍ਰਮੁੱਖ ਕਿੱਸਾਕਾਰ ਨੇ ਮੁਕਬਲ, ਵਾਰਿਸ ਸ਼ਾਹ, ਚਿਰਾਗ ਅਵਾਨ, ਸੁੰਦਰ ਦਾਸ ਆਰਾਮ, ਹਾਮਦ ਬਹਿਬਲ ਤੇ ਅਬਦੁਲ ਕਰੀਮ ਬਹਾਵਲਪੁਰੀ ਜਾਂ ਪਿਛਲੇਰੇ ਮੁਗਲ ਕਾਲ ਦੇ ਕਿੱਸੇ ਦੇ ਕਵੀ ਹਨ ਇਹ। ਮੁਕਬਲ ਦਾ ਪੂਰਾ ਨਾਂ ਸ਼ਾਹਜਹਾਂ ਸੀ, ਮੁਕਬਲ ਉਸ ਦਾ ਤਖਲਸ ਸੀ। ਮੁਕਬਲ ਨੇ ਸਿਰਫ ਇੱਕ ਕਿੱਸੇ ਹੀਰ ਦੀ ਰਚਨਾ ਕੀਤੀ। ਇਹ ਕਿੱਸਾ ਬੈਂਤ ਛੰਦ ਵਿੱਚ ਹੈ, ਜਿਸ ਦੀਆਂ ਚਾਰ ਚਾਰ ਤੁਕਾਂ ਨੇ। ਇਸ ਕਿੱਸੇ ਦੇ 430 ਬੰਦ ਨੇ। ਚਿਰਾਗ ਅਵਾਨ ਨੇ 1121 ਹਿਜਰੀ ਵਿੱਚ ਹੀਰ ਦਾ ਕਿੱਸਾ ਮੁਲਤਾਨੀ ਭਾਸ਼ਾ ਵਿੱਚ ਰਚਿਆ।
ਸੁੰਦਰ ਦਾਸ ਰਾਮ ਦੇ ਕਿੱਸੇ ਸੱਸੀ ਪੁੰਨੂ ਦੇ ਪੰਜ ਕਾਂਡ ਹਨ। ਸਦੀਕ ਲਾਲੀ ਨੇ ਯੂਸਫ ਜ਼ੁਲੈਖਾ ਦਾ ਕਿੱਸਾ ਰਚਿਆ। ਉਸ ਬਾਰੇ ਅਹਿਮਦ ਯਾਰ ਲਿਖਦਾ ਏ, ਬੈਂਤ ਬਣਾਵਣ ਦੀ ਉਸ ਮੁੱਢੋਂ ਮੂਲ ਸਲਾਹ ਨਾ ਕੀਤੀ, ਨਿੱਕੇ ਮੋਟੇ ਮਾਰੇ ਡੰਗੇ ਗੱਲ ਗੱਲ ਦੀ ਖੱਫਣੀ ਕੀਤੀ। ਵਾਰਿਸ ਸ਼ਾਹ ਦਾ ਜਨਮ 1735 ਈਸਵੀ ਜੰਡਿਆਲਾ ਸ਼ੇਰ ਖਾਂ ਸੇਖੂਪੁਰ ਵਿਖੇ ਹੋਇਆ। ਵਾਰਿਸ ਸ਼ਾਹ ਪਿਛਲੇਰੇ ਮੁਗਲ ਕਾਲ ਦਾ ਪ੍ਰਸਿੱਧ ਕਿੱਸਾ ਕਵੀ ਹੈ, ਜਿਸ ਦੇ ਕਿੱਸੇ ਹੀਰ ਨੂੰ ਸਭ ਤੋਂ ਵਧੇਰੇ ਮਾਨਤਾ ਪ੍ਰਾਪਤ ਹੋਈ ਸੀ। ਵਾਰਿਸ ਜਾਤ ਦਾ ਸੈਯਦ ਸੀ। ਉਹ ਉਸਤਾਦ ਮਖਦੂਮ ਦਾ ਚੇਲਾ ਸੀ। ਸਵੈ ਪੜਚੋਲ ਦੀ ਪ੍ਰਵਿਰਤੀ ਅਧੀਨ ਵਾਰਿਸ ਸ਼ਾਹ ਨੇ ਆਪਣੀ ਹੀਰ ਬਾਰੇ ਲਿਖਿਆ, ਫਿਕਰਾ ਜੋੜ ਕੇ ਖੂਬ ਦਰੁਸਤ ਕੀਤਾ, ਨਵਾਂ ਫੁੱਲ ਗੁਲਾਬ ਦਾ ਤੋੜਿਆ ਮੈਂ। ਵਾਰਿਸ ਸ਼ਾਹ ਜੰਡਿਆਲੇ ਵਾਲੇ ਵਾਹ ਵਾਹ ਹੀਰ ਬਣਾਈ, ਮੈਂ ਵੀ ਰੀਸ ਉਸੇ ਦੀ ਕੀਤੀ, ਲਿਖੀ ਤੋੜ ਨਿਭਾਈ। ਵਾਰਿਸ ਸ਼ਾਹ ਤੇ ਉਸਦੀ ਹੀਰ ਦੀ ਪ੍ਰਸ਼ੰਸਾ ਵਿੱਚ ਇਹ ਸਤਰਾਂ ਅਹਿਮਦ ਯਾਰ ਨੇ ਲਿਖੀਆਂ ਤੇ ਆਪਣੀ ਤੁਲਨਾ ਵਾਰਿਸ ਨਾਲ ਕੀਤੀ। ਮੀਆਂ ਮੁਹੰਮਦ ਬਖਸ਼ ਨੇ ਆਪਣੇ ਕਿੱਸੇ ਸੈਫੁਲ ਮਲੂਕ ਵਿੱਚ ਆਪਣੇ ਸਮਕਾਲੀ ਪੂਰਵਕਾਲੀ ਕਿੱਸਾਕਾਰਾਂ ਦੇ ਤੇ ਸੂਫੀਆਂ ਬਾਰੇ ਪ੍ਰਸ਼ੰਸਾਤਮਕ ਤੇ ਤੁਲਨਾਤਮਕ ਟਿੱਪਣੀਆਂ ਕੀਤੀਆਂ। ਵਾਰਿਸ ਸ਼ਾਹ ਨੂੰ ਸੁਖਨ ਦਾ ਵਾਰਿਸ ਅਹਿਮਦ ਯਾਰ ਆਪਣੇ ਕਿੱਸਿਆਂ ਦੀਆਂ ਇਹਨਾਂ ਸਤਰਾਂ ਵਿੱਚ ਕਹਿੰਦਾ ਏ, ਵਾਰਿਸ ਸ਼ਾਹ ਸੁਖਨ ਦਾ ਵਾਰਿਸ ਕਿਤੇ ਨਾ ਅਟਕਿਆ ਵਲਿਆ, ਪਰ ਮਿਨਹਾਰੀ ਚੱਕੀ ਵਾਂਗੂ ਉਸ ਨਿੱਕਾ ਮੋਟਾ ਦਲਿਆ। ਵਾਰਿਸ ਸ਼ਾਹ ਨੇ ਆਪਣੀ ਹੀਰ ਵਿੱਚ ਬੈਂਤ ਛੰਦ ਵਰਤਿਆ। ਇਸ ਦੇ ਕੁੱਲ 621 ਬੰਦ ਹਨ। ਉਸ ਨੇ 22 ਪਾਤਰਾਂ ਦਾ ਇਸ ਵਿੱਚ ਜ਼ਿਕਰ ਕੀਤਾ ਹੈ। ਇਸ ਕਿੱਸੇ ਵਿੱਚ ਉਸਨੇ ਸਮਕਾਲੀ ਸਮਾਜ ਤੇ ਸੱਭਿਆਚਾਰ ਦਾ ਭਰਪੂਰ ਚਿੱਤਰਣ ਕੀਤਾ ਹੈ। ਵਾਰਿਸ ਸ਼ਾਹ ਦੇ ਕਿੱਸੇ ਦੀ ਭਾਸ਼ਾ ਕੇਂਦਰੀ ਮਾਝੀ ਆ ਤੇ ਇਸ ਦੇ ਕਿੱਸੇ ਦਾ ਅੰਤ ਦੁਖਾਂਤਕ ਆ। ਵਾਰਿਸ ਸ਼ਾਹ ਦੇ ਕਿੱਸੇ ਵਿੱਚ ਅਸ਼ਲੀਲਤਾ ਦਾ ਦੋਸ਼ ਲੱਗਦਾ ਏ ਤੇ ਇਸ ਦੀ ਸਭ ਤੋਂ ਵੱਡੀ ਕਮੀ ਔਰਤ ਦੀ ਭੰਡੀ ਕਰਨਾ ਹੈ। ਵਾਰਿਸ ਸ਼ਾਹ ਨੇ ਜਿਸ ਇਸਤਰੀ ਨਾਲ ਪਿਆਰ ਕੀਤਾ, ਜਿਸ ਦਾ ਨਾਂ ਕਿੱਸੇ ਵਿੱਚ 7-8 ਵਾਰ ਆਇਆ, ਉਹ ਭਾਗ ਭਰੀ ਹੈ। ਅੱਵਲ ਹਮਦ ਖੁਦਾਏ ਦਾ ਵਿਰਦ ਕੀਜੇ, ਇਸ਼ਕ ਕੀਤਾ ਸੋ ਜੱਗ ਦਾ ਮੂਲ ਮੀਆਂ। ਇਹ ਵਾਰਿਸ ਸ਼ਾਹ ਦੀ ਹੀਰ ਦਾ ਮੰਗਲਾਚਰਨ। ਵਾਰਿਸ ਦੁਆਰਾ ਹੀਰ ਦਾ ਕਿੱਸਾ 1775 ਈਸਵੀ ਵਿੱਚ ਮਲਕਾ ਹਾਂਸ ਵਿਖੇ ਰਚਿਆ ਹੋਇਆ ਮੰਨਿਆ ਜਾਂਦਾ ਹੈ। ਹੋਂਠ ਸੁਰਖ ਯਾਕੂਤ ਜਿਉਂ ਲਾਲ ਚਮਕਣ, ਠੋਡੀ ਸਿਓ ਵਲਾਇਤੀ ਸਾਰ ਵਿੱਚੋਂ, ਨੱਕ ਅਲਫ ਹੁਸੈਨੀ ਦਾ ਪਿਪਲਾਈ, ਜ਼ੁਲਫਾਂ ਨਾਗ ਖਜ਼ਾਨੇ ਦੀ ਬਾਰ ਵਿੱਚੋਂ। ਇਹਨਾਂ ਸਤਰਾਂ ਰਾਹੀਂ ਵਾਰਿਸ ਨੇ ਹੀਰ ਦੀ ਸੁੰਦਰਤਾ ਦਾ ਵਰਣਨ ਕੀਤਾ ਤੇ ਇਹ ਜਿਹੜੀਆਂ ਸਤਰਾਂ ਨੇ ਉਪਮਾ ਅਲੰਕਾਰ ਵਿੱਚ ਨੇ। ਹੀਰ ਸਿਆਲ ਜਾਤ ਤੇ ਰਾਜਪੂਤ ਜੱਟ ਚੂਚਕ ਦੀ ਧੀ ਸੀ।
ਰਾਂਝਾ ਤਖਤ ਹਜ਼ਾਰੇ ਦੇ ਚੌਧਰੀ ਮੁਅੱਜ਼ੁਦੀਨ ਮੌਜੂ ਦਾ ਪੁੱਤਰ ਸੀ। ਹੀਰ ਦਾ ਵਿਆਹ ਰੰਗਪੁਰ ਖੇੜੇ ਦੇ ਸੈਦੇ ਨਾਮੀ ਜੱਟ ਨਾਲ ਹੋਇਆ ਸੀ। ਰਾਂਝੇ ਨੇ ਗੋਰਖਨਾਥ ਤੋਂ ਜੋਗ ਲਿਆ। ਰਾਂਝੇ ਦਾ ਅਸਲ ਨਾਂ ਧੀਦੋ ਸੀ, ਰਾਂਝਾ ਉਸ ਦਾ ਗੋਤ ਸੀ। ਚਾਕ ਵੀ ਰਾਂਝੇ ਨੂੰ ਆਖ ਦਿੱਤਾ ਜਾਂਦਾ ਏ। ਚਾਕ ਦਾ ਅਰਥ ਹੈ ਨੌਕਰ, ਕਿਉਂਕਿ ਰਾਂਝੇ ਨੇ 12 ਸਾਲ ਹੀਰ ਦੇ ਬਾਪ ਦੀਆਂ ਮੱਝੀਆਂ ਚਰਾਈਆਂ ਸਨ। ਹੀਰ ਆਖਦੀ ਜੋਗੀਆ ਝੂਠ ਬੋਲੇ ਕੌਣ ਰੁੱਠੜੇ ਯਾਰ ਮਨਾਵਦਾ ਈ। ਸਤਰ ਵਾਰਸ ਸ਼ਾਹ ਦੀ ਹੀਰ ਵਿੱਚੋਂ ਨੇ। ਹੀਰੇ ਇਸ਼ਕ ਨਾ ਮੂਲ ਸਵਾਦ ਦਿੰਦਾ ਨਾਲ ਚੋਰੀਆਂ ਤੇ ਉਧਾਲੀਆਂ ਦੇ। ਇਹ ਸਤਰਾਂ ਉਦੋਂ ਦੀਆਂ ਨੇ ਜਦੋਂ ਹੀਰ ਰਾਂਝੇ ਨੂੰ ਉਸ ਨੂੰ ਭਜਾ ਕੇ ਲੈ ਜਾਣ ਨੂੰ ਆਖਦੀ ਆ, ਤਾਂ ਉਹ ਪਿਆਰ ਪ੍ਰਤੀ ਆਦਰਸ਼ਵਾਦੀ ਸੋਚ ਅਧੀਨ ਇਹ ਸਤਰਾਂ ਉਚਾਰਦਾ ਏ। ਇਹ ਸਤਰਾਂ ਨੇ ਜਿਹੜੀਆਂ ਉਹ ਵਾਰਸ ਦੀ ਹੀਰ ਵਿੱਚੋਂ ਲਈਆਂ ਗਈਆਂ ਨੇ। ਆਪਣੇ ਪਿਆਰ ਪ੍ਰਤੀ ਦ੍ਰਿੜ ਸੰਕਲਪ ਅਧੀਨ ਹੀਰ ਆਖਦੀ ਹੈ, ਵਾਰਸ ਸ਼ਾਹ ਨਾ ਮੁੜਾਂ ਰੰਝੇਟੜੇ ਤੋਂ, ਭਾਵੇਂ ਬਾਪ ਦੇ ਬਾਪ ਦਾ ਬਾਪ ਆਵੇ। ਮਲਕੀ ਤੇ ਸੈਤੀ ਹੀਰ ਰਾਂਝੇ ਦੇ ਕਿੱਸੇ ਦੀਆਂ ਦੋ ਇਸਤਰੀ ਪਾਤਰਾਂ ਹਨ। ਮਲਕੀ ਹੀਰ ਦੀ ਮਾਂ ਤੇ ਚੂਚਕ ਦੀ ਪਤਨੀ ਹੈ। ਇਹ ਜਗੀਰਦਾਰੀ ਸਮਾਜ ਅਧੀਨ ਹੋ ਕੇ ਚੱਲਣ ਵਾਲੀ ਪਰੰਪਰਾਵਾਦੀ ਔਰਤ ਹੈ। ਇਹ ਕਿੱਸੇ ਵਿੱਚ ਹੀਰ ਦੇ ਪੱਖ ਦੀ ਬਜਾਏ ਜਗੀਰਦਾਰੀ ਸਿਸਟਮ ਦੇ ਹੱਕ ਵਿੱਚ ਖੜ੍ਹਦੀ ਹੈ। ਸੈਤੀ ਹੀਰ ਦੀ ਨਨਾਣ ਆ, ਜੋ ਸੈਦੇ ਖੇੜੇ ਦੀ ਭੈਣ ਆ। ਇਹ ਮੁਰਾਦ ਨੂੰ ਪਿਆਰ ਕਰਦੀ ਤੇ ਹੀਰ ਵਾਂਗ ਮੌਜੂਦਾ ਸਮਾਜਿਕ ਪ੍ਰਬੰਧ ਤੋਂ ਬਗਾਵਤ ਕਰਕੇ ਮੁਰਾਦ ਨਾਲ ਦੌੜ ਜਾਂਦੀ ਹੈ। ਚਿੜੀ ਚੂਕਦੀ ਨਾਲ ਜਾ ਤੁਰੇ ਪਾਂਦੀ, ਪਈਆਂ ਦੁੱਧ ਦੇ ਵਿੱਚ ਮਧਾਣੀਆਂ ਨੀ। ਇਹ ਸਤਰ ਵਾਰਸ ਦੀ ਹੀਰ ਵਿੱਚੋਂ ਨੇ। ਅਹਿਮਦ ਯਾਰ ਨੇ ਵਾਰਸ ਦੇ ਕਿੱਸੇ ਨੂੰ ਮਿਨਹਾਰੀ ਚੱਕੀ ਦਾ ਦਲੀਆ ਦੱਸਿਆ। ਹਾਮਦ ਨੇ ਕਿੱਸਾ ਹੀਰ ਦੀ ਰਚਨਾ ਕੀਤੀ, ਆਪਣੇ ਤੋਂ ਪਹਿਲਾਂ ਲਿਖੀ ਹੀਰ ਦੇ ਕਿੱਸਿਆਂ ਦੀ ਖੋਜ ਪੜਤਾਲ ਕੀਤੀ ਤੇ ਉਹ ਲਿਖਦਾ ਏ, ਹੀ ਅਹਿਮਦ ਹੋਰ ਕਿਹਾ ਮੁਕਬਲ ਹੋਰ ਆਖੇ, ਬਾਗਾ ਕਾਦਰੀ ਹੋਰ ਸੁਣਾਇਆ ਏ। ਉਹ ਆਪਣੇ ਕਿੱਸੇ ਹੀਰ ਦੀ ਕਹਾਣੀ ਦੇ ਸੋਮੇ ਬਾਰੇ ਇਸੇ ਕਿੱਸੇ ਵਿੱਚ ਲਿਖਦਾ ਏ, ਚਾਵਲ ਮੰਗ ਕੇ ਮੁਕਬਲੇ ਤੋਂ ਲੂਣ ਅਹਿਮਦੇ ਦਾ ਪਾਵਸਾਂ ਮੈਂ, ਘਿਓ ਹੱਟ ਗੁਰਦਾਸ ਦਾ ਵਿੱਚ ਪਾਵਾਂ, ਖਿਚੜੀ ਜੋੜ ਕੇ ਦੇ ਰਿਝਾਵਸਾਂ ਮੈਂ। ਇਸ ਕਿੱਸੇ ਵਿੱਚ ਹਾਮਦ ਨੇ ਬੈਂਤ ਛੰਦ ਵਰਤਿਆ ਏ, ਪਰ ਦੋਹਰੇ ਦੀ ਇਕਹਿਰੀ ਧਾਰਨਾ ਅਨੁਸਾਰ ਚਾਰ ਚਾਰ ਤੁਕਾਂ ਦੇ ਜੁੱਟ ਬਣਾਏ ਨੇ। ਬਹਿਬਲ ਨੇ ਸੱਸੀ ਪੁੰਨੂ ਦਾ ਕਿੱਸਾ ਸੀਹਰਫੀ ਕਾਵਿ ਰੂਪ ਵਿੱਚ ਹੀਰ ਰਾਂਝ ਦਾ ਕਿੱਸਾ ਰਚਿਆ। ਅਬਦੁਲ ਹਕੀਮ ਬਹਾਵਲਪੁਰੀ ਨੇ ਯੂਸਫ ਜ਼ੁਲੈਖਾ ਦਾ ਕਿੱਸਾ ਲਿਖਿਆ ਸੀ। ਸਿੱਖ ਰਾਜ ਕਾਲ, ਰਣਜੀਤ ਸਿੰਘ ਕਾਲ ਦੇ ਕਿੱਸਾਕਾਰ ਹਨ ਹਾਸ਼ਮ, ਅਹਿਮਦ, ਹਾਸ਼ਮ ਜਿਹਨੂੰ ਸੱਸੀ ਕਹਿੰਦੇ ਨੇ, ਅਹਿਮਦ ਯਾਰ, ਕਾਦਰ ਯਾਰ, ਪੂਰਨ ਭਗਤ, ਇਮਾਮ ਬਖਸ਼ ਤੇ ਜੋਗਾ ਸਿੰਘ। ਇਹ ਸਾਰੇ ਕੀ ਨੇ? ਸਿੱਖ ਰਾਜ ਕਾਲ ਜਾਂ ਰਣਜੀਤ ਸਿੰਘ ਦੇ ਕਾਲ ਦੇ ਕਿੱਸਾ ਕਾਰ ਨੇ।
ਹਾਸ਼ਮ ਜਿਹੜਾ 1753 ਤੋਂ 1823 ਈਸਵੀ ਤੱਕ ਦਾ ਸਮਾਂ ਇਸ ਦਾ। ਇਸ ਦੇ ਚਾਰ ਕਿੱਸੇ ਨੇ: ਸੱਸੀ ਪੁੰਨੂ, ਹੀਰ ਰਾਂਝਾ, ਸ਼ੀਰੀਂ ਫਰਹਾਦ ਤੇ ਸੋਹਣੀ ਮਹੀਵਾਲ। ਪਰ ਇਹਨਾਂ ਵਿੱਚੋਂ ਸਭ ਤੋਂ ਸ਼੍ਰੋਮਣੀ ਪਦਵੀ ਸੱਸੀ ਪੁੰਨੂ ਦੇ ਕਿੱਸੇ ਨੂੰ ਪ੍ਰਾਪਤ ਹੋਈ ਹੈ। ਹਾਸ਼ਮ ਦਾ ਨਾਂ ਸੂਫੀ ਕਾਵਿ ਧਾਰਾ ਨਾਲ ਜੋੜਿਆ ਜਾਂਦਾ ਕਿਉਂਕਿ ਉਸਨੇ ਦੋਹੜੇ ਤੇ ਡਿਊਡਾਂ ਵੀ ਰਚੀਆਂ ਹਨ। ਕਾਮਲ ਸ਼ੌਕ ਮਾਹੀ ਦਾ ਮੈਨੂੰ ਨਿੱਤ ਰਹੇ ਜਿਗਰ ਵਿੱਚ ਵਸਦਾ, ਲੂੰ ਲੂੰ ਰਸਦਾ। ਇਹ ਸਤਰ ਹਾਸ਼ਮ ਦੀ ਪ੍ਰਸਿੱਧ ਡਿਊਡ ਦੀ ਹੈ। ਹਾਸ਼ਮ ਨੇ ਆਪਣੇ ਕਿੱਸੇ ਸੱਸੀ ਪੁੰਨੂ ਵਿੱਚ ਕੇਂਦਰੀ ਮਾਝੀ ਪੰਜਾਬੀ ਭਾਸ਼ਾ ਦੀ ਵਰਤੋਂ ਕੀਤੀ ਹੈ। ਇਸ ਕਿੱਸੇ ਦੇ ਕੁੱਲ 124 ਬੰਦ ਨੇ। ਦਵਈਆ ਛੰਦ ਇਸ ਵਿੱਚ ਵਰਤਿਆ ਗਿਆ ਹੈ। ਸੱਸੀ ਭੰਬੋਰ ਸ਼ਹਿਰ ਦੇ ਰਾਜੇ ਆਦਮ ਜਾਮ ਦੀ ਪੁੱਤਰੀ ਸੀ। ਉਸ ਦੀ ਪਾਲਣਾ ਅੱਤੇ ਨਾਮੀ ਧੋਬੀ ਨੇ ਕੀਤੀ ਸੀ। ਖੇਚਮ ਸ਼ਹਿਰ ਦੇ ਮਾਲਕ ਅਲੀ ਦਾ ਪੁੱਤਰ ਪੁੰਨੂ ਭੰਬੋਰ ਸ਼ਹਿਰ ਵਿੱਚ ਬਲੋਚ ਸੌਦਾਗਰਾਂ ਨਾਲ ਆਉਂਦਾ ਹੈ ਤੇ ਦੋਵਾਂ ਦਾ ਪਿਆਰ ਪਣਪਦਾ ਹੈ। ਸੱਸੀ ਦਾ ਕਿੱਸਾ ਹਾਸ਼ਮ, ਬਹਿਬਲ ਆੜਤ, ਅਹਿਮਦਯਾਰ, ਫਜ਼ਲ ਸ਼ਾਹ, ਅਹਿਮਦ ਗੁੱਜਰ, ਸ਼ਾਹ ਮੁਹੰਮਦ ਨੇ ਰਚਿਆ ਹੈ। ਸ਼ਾਹ ਮੁਹੰਮਦ ਨੇ ਕਿੱਸਾ ਬੈਂਤਾ ਵਿੱਚ ਲਿਖਿਆ। ਹਾਸ਼ਮ ਦੇ ਕਿੱਸੇ ਸੋਹਣੀ ਮਹੀਵਾਲ ਤੇ ਸ਼ੀਰੀਂ ਫਰਹਾਦ ਦਾ ਛੰਦ ਬੈਂਤ ਹੈ। ਹਾਸ਼ਮ ਬਾਰੇ ਬਾਵਾ ਬੁੱਧ ਸਿੰਘ ਲਿਖਦਾ ਕਿ ਹਾਸ਼ਮ ਨੇ ਸੱਸੀ ਕਾਹਦੀ ਰਚੀ, ਘਰ ਘਰ ਵਿਰਹਾ ਦਾ ਮੁਆਤਾ ਲਾ ਦਿੱਤਾ। ਇਹ ਸ਼ਬਦ ਉਸਨੇ ਬੰਬੀਹਾ ਬੋਲ ਪੁਸਤਕ ਵਿੱਚ ਲਿਖੇ ਹਨ। ਤੁਰਸਾਂ ਮੂਲ ਨਾ ਮੁੜਸਾਂ ਰਾਹੋਂ ਤਾਂ ਜਾਨ ਤਲੀ ਪਰ ਧਰਸਾਂ, ਜਬ ਲਗ ਸਾਸ ਨਿਰਾਸ ਨਾ ਹੋਵਾਂ, ਮਰਨੋਂ ਮੂਲ ਨਾ ਡਰਸਾਂ। ਹਾਸ਼ਮ ਦੀ ਸੱਸੀ ਦੀ ਸਤਰ ਹੈ, ਜਿਨ੍ਹਾਂ ਵਿੱਚ ਸੱਸੀ ਦੇ ਪੁੰਨੂ ਲਈ ਅੰਦਰੂਨੀ ਭਾਵਾਂ ਨੂੰ ਬੜੀ ਖੂਬੀ ਨਾਲ ਪ੍ਰਗਟਾਇਆ ਗਿਆ ਹੈ। ਵੀਰੋਂ ਮੂਲ ਆਰਾਮ ਨਾ ਦਿੰਦਾ, ਵਾਂਗ ਚਿਖਾ ਨਿੱਤ ਜਲੇ। ਹਾਸ਼ਮ ਦੀ ਸੱਸੀ ਵਿੱਚੋਂ ਇਹ ਸਤਰਾਂ ਲਈਆਂ ਗਈਆਂ ਨੇ। ਸੱਸੀ ਪੁੰਨੂ ਕਿੱਸੇ ਦਾ ਧਰਾਤਲ ਸਿੰਧ ਬਲੋਚਿਸਤਾਨ ਹੈ। ਹਾਸ਼ਮ ਬਾਰੇ ਮੁਹੰਮਦ ਬਖਸ਼ ਆਪਣੇ ਕਿੱਸੇ ਸੈਫੁਲ ਮਲੂਕ ਵਿੱਚ ਲਿਖਦਾ ਹੈ, ਹਾਸ਼ਮ ਦੀ ਹਸ਼ਮਤ ਬਰਕਤ ਗਿਣਤਰ ਵਿੱਚ ਨਾ ਆਵੇ, ਦੁਰੀ ਯਤੀਮ ਜਵਾਹਰ ਲੜੀਆਂ ਜ਼ਾਹਰ ਕੱਢ ਲੁਟਾਵੇ। ਹਾਸ਼ਮ ਬਾਰੇ ਪ੍ਰਸ਼ੰਸਾਤਮਕ ਟਿੱਪਣੀ ਕਰਦਾ ਹੋਇਆ ਅਹਿਮਦ ਯਾਰ ਲਿਖਦਾ, ਹਾਸ਼ਮ ਸੱਸੀ ਸੋਹਣੀ ਆਖੀ ਸਦ ਰਹਿਮਤ ਉਸਤਾਦੋਂ। ਭਾਈ ਗੁਰਦਾਸ ਜੀ ਆਪਣੀ 27ਵੀਂ ਵਾਰ ਵਿੱਚ ਪ੍ਰੀਤ ਜੋੜਿਆਂ ਬਾਰੇ ਸੰਕੇਤ ਕਰਦੇ ਹਨ। ਸੱਸੀ ਪੁੰਨੂ ਦੀ ਆਸ਼ਕੀ ਨੂੰ ਜਾਤ ਆਜ਼ਾਦ ਦੀ ਆਸ਼ਕੀ ਜਾਂ ਦੋਸਤੀ ਕਹਿੰਦੇ ਹੋਏ ਲਿਖਦੇ ਹਨ, ਸੱਸੀ ਪੁੰਨੂ ਆਸ਼ਕੀ ਹੋਈ ਜਾਤ ਅਜਾਤ। ਸੱਸੀ ਪੁੰਨੂ ਦੋਵੇਂ ਨਾਂ ਹਿੰਦਵਾਣੀ ਹਨ। ਸੱਸੀ ਚੰਦਰਮਾ ਦਾ ਨਾਮ ਹੈ ਤੇ ਪੁੰਨੂ ਪੂਰਨ ਚੰਦ ਦਾ ਹੀ ਬਦਲਵਾਂ ਰੂਪ ਹੈ। ਹਾਸ਼ਮ ਸੱਸੀ ਦੀ ਸੁੰਦਰਤਾ ਦਾ ਬਿਆਨ ਕਰਦਾ ਹੋਇਆ ਲਿਖਦਾ ਹੈ, ਅਕਲ ਖਿਆਲ ਕਿਆਸੋਂ ਬਾਹਰ ਨਜ਼ਰ ਕਰੇ ਵੱਲ ਨਕਸ਼ਾ, ਹਾਸ਼ਮ ਆਖ ਤਾਰੀਫ ਹੁਸਨ ਦੀ ਸ਼ਮਸ ਮਿਸਾਲ ਜ਼ਰਫਸਾਂ। ਸੱਸੀ ਪੁੰਨੂ ਦੀ ਕਹਾਣੀ ਦਾ ਸੰਕੇਤ ਦਸਮ ਗ੍ਰੰਥ ਦੇ ਚਰਿੱਤਰ 108 ਵਿੱਚ ਵੀ ਮਿਲਦਾ ਹੈ। ਖੁੱਲ੍ਹ ਗਈ ਗੋਰ ਪਿਆ ਵਿੱਚ ਕਬਰੇ, ਫੇਰ ਮਿਲੇ ਦਿਲਜਾਨੀ। ਹਾਸ਼ਮ ਦੀ ਸੱਸੀ ਦੀ ਸਤਰ ਹੈ। ਪੁੰਨੂ ਅਯਾਲੀ ਦੇ ਮੂੰਹੋਂ ਸੱਸੀ ਦੀ ਮੌਤ ਦੀ ਖਬਰ ਸੁਣਦਾ ਹੈ ਤੇ ਧਰਤੀ ਤੇ ਡਿੱਗ ਪੈਂਦਾ ਹੈ ਤੇ ਤਦ ਤਦ ਨਾਲ ਸੰਬੰਧ ਹੈ। ਸੱਸੀ ਪੁੰਨੂ ਹਾਸ਼ਮ ਦੇ ਕਿੱਸੇ ਦੇ ਅੰਤ ਪੂਰਨ ਦੁਖਾਂਤ ਹੈ। ਅੱਤਾ ਧੋਬੀ ਸੱਸੀ ਦਾ ਪਾਲਕ ਪਿਤਾ ਸੀ। ਸੱਸੀ ਹਾਸ਼ਮ ਦੇ ਕਿੱਸੇ ਦੀ ਅਸਲ ਨਾਇਕਾ। ਅਯਾਲੀ ਉਹ ਪਾਤਰ ਹੈ ਜਿਸ ਨੂੰ ਸੱਸੀ ਦੀ ਪ੍ਰੀਤ ਨੇ ਪ੍ਰਭਾਵਿਤ ਕੀਤਾ ਸੀ। ਪ੍ਰੀਤ ਪ੍ਰਤੀ ਉਹ ਇੰਨਾ ਉਮਾਹ ਵੇਖ ਕੇ ਉਸਦਾ ਮਨ ਦਰਵਿਤ ਹੋ ਗਿਆ। ਉਹ ਘਰ-ਬਾਰ ਛੱਡ ਕੇ ਸੱਸੀ ਦੀ ਕਬਰ ਉੱਪਰ ਮਜਾਵਰ ਬਣ ਕੇ ਬੈਠ ਜਾਂਦਾ ਹੈ, ਫਕੀਰ ਹੋ ਜਾਂਦਾ ਹੈ। ਪੁੰਨੂ ਨੂੰ ਸੱਸੀ ਦੇ ਅੰਤਮ ਸ਼ਬਦ ਸੁਣਾਉਂਦਾ ਹੈ। ਪੁੰਨੂ ਸੁਣਦੇ ਸਾਰ ਕਬਰ ਤੇ ਡਿੱਗ ਕੇ ਢੇਰੀ ਹੋ ਜਾਂਦਾ ਹੈ। ਸੱਸੀ ਹਾਸ਼ਮ ਦੇ ਕੁੱਲ 124 ਬੰਦ ਨੇ। ਹਰ ਬੰਦ ਦੀਆਂ ਚਾਰ ਚਾਰ ਤੁਕਾਂ ਨੇ। ਇਸ ਵਿੱਚ ਦਵਈਆ ਛੰਦ ਦੀ ਵਰਤੋਂ ਕੀਤੀ ਗਈ ਹੈ। ਇਸ ਦੀਆਂ ਕੁੱਲ 496 ਤੁਕਾਂ ਨੇ। ਨਾਜ਼ੁਕ ਪੈਰ ਮਲੂਕ ਸੱਸੀ ਦੇ ਮਹਿੰਦੀ ਨਾਲ ਸ਼ਿੰਗਾਰੇ, ਬਾਲੂ ਰੇਤ ਤਪੇ ਵਿੱਚ ਥਲ ਦੇ ਜਿਉਂ ਜਿਉਂ ਭੁੰਨਣ ਭਠਿਆਰੇ। ਸਤਰਾਂ ਸੱਸੀ ਜਿਹੜੀ ਹਾਸ਼ਮ ਨੇ ਲਿਖੀ ਆ, ਇਹਦੀਆਂ ਨੇ। ਇਹ ਰੂਪਕ ਅਲੰਕਾਰ ਦੀਆਂ ਧਾਰਨੀ ਨੇ। ਡਾਕਟਰ ਮੋਹਨ ਸਿੰਘ ਦੀਵਾਨਾ ਹਾਸ਼ਮ ਨੂੰ ਉਸਦੇ ਦੋਹੜਿਆਂ ਦੇ ਆਧਾਰ ਤੇ ਪੰਜਾਬੀ ਦੇ ਉਮਰ ਖਿਆਮ ਦਾ ਦਰਜਾ ਦਿੰਦੇ ਹਨ। ਕਾਦਰ ਯਾਰ, ਜਿਹਦਾ ਟਾਈਮ 1802 ਤੋਂ 1892 ਤੱਕ ਆ, ਉਸ ਨੇ ਪੂਰਨ ਭਗਤ, ਸੀਰਫੀਆਂ, ਹਰੀ ਸਿੰਘ ਨਲੂਆ, ਰਾਜਾ ਰਸਾਲੂ, ਮਹਿਰਾਜਨਾਮਾ ਆਦਿ ਕਿੱਸੇ ਨੇ ਜਿਹੜੇ ਉਹ ਰਚੇ। ਪੂਰਨ ਭਗਤ ਦਾ ਕਿੱਸਾ ਸੁਣਾਉਣ ਤੇ ਉਸ ਨੂੰ ਇੱਕ ਖੂਹ ਇਨਾਮ ਵਿੱਚ ਮਿਲਿਆ, ਜਿਸ ਬਾਰੇ ਉਹ ਲਿਖਦਾ, ਪੂਰਨ ਭਗਤ ਦੀ ਗੱਲ ਸੁਣਾਈ ਕਿ ਜੀ ਇੱਕ ਖੂਹ ਇਨਾਮ ਲਿਖਾਇਆ ਮੈਂ। ਉਹ ਸਿੱਖ ਰਾਜ ਕਾਲ 18ਵੀਂ ਸਦੀ ਦਾ ਪ੍ਰਸਿੱਧ ਕਿੱਸਾ ਕਵੀ ਹੈ। ਰਾਜਾ ਰਸਾਲੂ ਤੇ ਪੂਰਨ ਭਗਤ ਦੇ ਕਿੱਸੇ ਸਭ ਤੋਂ ਪਹਿਲਾਂ ਕਾਦਰ ਯਾਰ ਨੇ ਪੰਜਾਬੀ ਵਿੱਚ ਲਿਖੇ। ਕਾਦਰ ਯਾਰ ਨੇ ਪੂਰਨ ਭਗਤ ਦੇ ਕਿੱਸੇ ਦੀ ਭਾਸ਼ਾ ਕੇਂਦਰੀ ਪੰਜਾਬੀ ਮਾਝੀ ਹੈ। ਇਸ ਕਿੱਸੇ ਵਿੱਚ ਉਸਨੇ ਸਿਰਫ ਹੀ ਕਾਵਿ ਰੂਪ ਤੇ ਬੈਂਤ ਛੰਦ ਦੀ ਵਰਤੋਂ ਕੀਤੀ ਹੈ। ਅੱਵਲ ਆਖ ਸੁਣਾ ਖੁਦਾ ਤਾਈਂ, ਜਿਹਨੂੰ ਪੀਰ ਫਕੀਰ ਧਿਆਉਂਦੇ ਨੇ। ਸਤਰ ਕਾਦਰ ਯਾਰ ਨੇ ਪੂਰਨ ਭਗਤ ਦੇ ਕਿੱਸੇ ਦੀ ਮੰਗਲਾਚਰਨ। ਇਸ ਵੀਡੀਓ ਦੇ ਵਿੱਚ ਇੰਨਾ ਹੀ। ਫਿਰ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ ਕਿੱਸਾ ਕਾਵਿ ਦਾ ਇੱਕ ਹੋਰ ਚੈਪਟਰ ਲੈ ਕੇ। Okay, thanks.